Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਪੰਜਵਾਂ, ਪੰਜਾਬ ਦੇ ਲੋਕ ਕਿੱਤੇ ਅਤੇ ਲੋਕ ਕਲਾਵਾਂ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੰਜਾਬ ਦੇ ਲੋਕ ਕਿੱਤੇ ਅਤੇ ਲੋਕ ਕਲਾਵਾਂ ਲੇਖ ਕਿਰਪਾਲ ਕਜ਼ਾਕ ਦੀ ਰਚਨਾ ਹੈ। ਇਸ ਵਿੱਚ ਲੇਖਕ ਨੇ ਪੰਜਾਬ ਦੇ ਲੋਕ ਕਿੱਤਿਆਂ ਅਤੇ ਲੋਕ ਕਲਾਵਾਂ ਸੰਬੰਧੀ ਬੜੀ ਬਰੀਕੀ ਨਾਲ ਚਰਚਾ ਕੀਤੀ ਹੈ। ਲੇਖਕ ਕਹਿੰਦਾ ਹੈ ਕਿ ਲੋਕ ਕਿੱਤੇ ਪੁਰਾਣੇ ਸਮੇਂ ਤੋਂ ਹੀ ਮਨੁੱਖ ਦੇ ਜੀਵਨ ਦਾ ਹਿੱਸਾ ਬਣੇ ਹੋਏ ਹਨ। ਕਹਿਣ ਦਾ ਮਤਲਬ ਹੈ ਕਿ ਮਨੁੱਖ ਜਦੋਂ ਦਾ ਧਰਤੀ 'ਤੇ ਆਇਆ ਹੈ, ਉਹਨੂੰ ਆਪਣੀ ਜੀਵਿਕਾ ਕਮਾਉਣ ਵਾਸਤੇ ਕੁਝ ਨਾ ਕੁਝ ਕੰਮ ਕਰਨਾ ਪੈਂਦਾ ਹੈ। ਅਤੇ ਸ਼ੁਰੂ ਤੋਂ ਹੀ ਲੋਕ ਕੀ ਕਰਦੇ ਨੇ, ਕੋਈ ਇਹੋ ਜਿਹਾ ਕੰਮ ਸ਼ੁਰੂ ਕਰ ਲੈਂਦੇ ਨੇ ਜਿਹੜਾ ਕਿ ਉਹਨਾਂ ਦਾ ਸਮਾਂ ਪਾਉਣ ਦੇ ਨਾਲ ਉਹ ਕੰਮ ਕਿੱਤਾ ਬਣ ਜਾਂਦਾ ਹੈ। ਲੋਕ ਕਿੱਤਿਆਂ ਦੇ ਵਿਕਾਸ ਦੇ ਕਾਰਨ ਹੀ ਸਮਾਜ ਦਾ ਵਿਕਾਸ ਸੰਭਵ ਹੋਇਆ। ਇਹਦਾ ਮਤਲਬ ਹੈ ਕਿ ਜਦੋਂ ਸਾਡਾ ਜਿਹੜਾ ਕੰਮਕਾਜ ਚੰਗਾ ਹੋਵੇਗਾ ਤਾਂ ਸਾਡਾ ਸਮਾਜ ਵਿੱਚ ਵੀ ਸੁਧਾਰ ਹੋ ਜਾਏਗਾ। ਆਪਣੀ ਫੈਮਿਲੀ ਦੇ ਨਾਲ ਨਾਲ ਸਮਾਜ ਵਿੱਚ ਵੀ ਸੁਧਾਰ ਹੁੰਦਾ ਹੈ, ਵਿਕਾਸ ਹੁੰਦਾ ਹੈ। ਠੀਕ ਹੈ। ਮਨੁੱਖ ਦੇ ਸਾਹਮਣੇ ਸਭ ਤੋਂ ਪਹਿਲਾਂ ਲੋੜ ਪੈਦਾ ਹੁੰਦੀ ਹੈ। ਕਹਿਣ ਦਾ ਮਤਲਬ ਹੈ ਕਿ ਜਦੋਂ ਮਨੁੱਖ ਨੂੰ ਜ਼ਰੂਰਤ ਪੈਦਾ ਹੁੰਦੀ ਹੈ, ਫੋਰ ਐਗਜ਼ਾਮਪਲ ਤਾਂ ਇੱਕ ਫੈਮਿਲੀ ਹੈ, ਠੀਕ ਹੈ, ਉਸ ਦੇ ਵਿੱਚ ਮੰਮੀ ਪਾਪਾ ਨੇ, ਠੀਕ ਹੈ, ਬੱਚੇ ਨੇ, ਅਤੇ ਬੱਚਿਆਂ ਦੀ ਨੀਡ ਕੀ ਹੈ? ਬੱਚਿਆਂ ਦੀ ਨੀਡ ਹੈ ਕਿ ਉਹਨਾਂ ਨੂੰ ਟਾਈਮ ਸਿਰ ਜਿਹੜੀ ਹੈ ਸਟੱਡੀ ਪ੍ਰੋਵਾਈਡ ਕੀਤੀ ਜਾਵੇ, ਟਾਈਮ ਸਿਰ ਉਹਨਾਂ ਨੂੰ ਖਾਣਾ ਪੀਣਾ ਜਿਹੜਾ ਪ੍ਰੋਵਾਈਡ ਕੀਤਾ ਜਾਵੇ। ਅਤੇ ਇਹ ਜਿਹੜੀ ਲੋੜ ਹੈ ਮਨੁੱਖ ਦੀ, ਤਾਂ ਉਹਨੂੰ ਕੰਮ ਕਰਨ ਦੇ ਵਿੱਚ ਮਜਬੂਰ ਕਰਦੀ ਹੈ। ਅਤੇ ਜਿਹੜਾ ਹੈੱਡ ਆਫ ਫੈਮਿਲੀ ਹੁੰਦਾ, ਉਹ ਕੰਮ ਕਰਦਾ, ਆਪਣਾ ਕਿੱਤਾ ਕਰਦਾ, ਜੋਬ ਕਰਦਾ ਅਤੇ ਫਿਰ ਆਪਣੀ ਫੈਮਿਲੀ ਨੂੰ ਵੈਲ ਸਟੈਂਡ ਕਰਦਾ, ਠੀਕ ਹੈ। ਸ਼ੁਰੂ ਵਿੱਚ ਲੋੜ ਨੂੰ ਪੂਰਾ ਕਰਨ ਲਈ ਮਨੁੱਖ ਨੇ ਸਾਂਝੇ ਰੂਪ ਵਿੱਚ ਯਤਨ ਕੀਤੇ। ਸਮਾਂ ਬਦਲਣ ਦੇ ਨਾਲ ਨਾਲ ਲੋੜਾਂ ਦੀ ਪੂਰਤੀ ਲਈ ਅਪਣਾਏ ਗਏ ਢੰਗ ਵੀ ਬਦਲਦੇ ਗਏ। ਮਨੁੱਖ ਜੰਗਲਾਂ ਤੋਂ ਝੌਂਪੜੀਆਂ ਨੂੰ ਛੱਡ ਕੇ ਪੱਕੇ ਘਰਾਂ, ਪਿੰਡਾਂ ਅਤੇ ਨਗਰਾਂ ਦਾ ਨਿਰਮਾਣ ਕਰਨ ਲੱਗਾ। ਇਸ ਦੇ ਕਾਰਨ ਕੰਮਾਂ ਦੀ ਗਿਣਤੀ ਵਿੱਚ ਵਾਧਾ ਹੋਇਆ। ਵੱਖ-ਵੱਖ ਕੰਮਾਂ ਨੂੰ ਸਮੁੱਚੇ ਢੰਗ ਨਾਲ ਕਰਨ ਲਈ ਕਾਮਾ ਸ਼੍ਰੇਣੀਆਂ ਹੋਂਦ ਵਿੱਚ ਆਈਆਂ। ਜਦੋਂ ਕੋਈ ਕਾਮਾ ਸ਼੍ਰੇਣੀ ਕਿਸੇ ਕੰਮ ਨੂੰ ਲੰਮੇ ਸਮੇਂ ਤੱਕ ਕਰਦੀ ਰਹਿੰਦੀ ਹੈ, ਤਾਂ ਉਸ ਕੰਮ ਨੂੰ ਕਿੱਤੇ ਦਾ ਨਾਂ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਪੰਜਾਬ ਵਿੱਚ ਲੱਕੜ ਦਾ ਕੰਮ ਕਰਨ ਵਾਲੇ ਨੂੰ ਤਰਖਾਣ, ਲੋਹੇ ਦਾ ਕੰਮ ਕਰਨ ਵਾਲੇ ਨੂੰ ਲੁਹਾਰ ਅਤੇ ਸੋਨੇ ਦਾ ਕੰਮ ਕਰਨ ਵਾਲੇ ਨੂੰ ਸੁਨਿਆਰਾ ਕਿਹਾ ਜਾਂਦਾ ਹੈ। ਸੰਸਕ੍ਰਿਤੀ ਵਿੱਚ ਹੱਥ ਨੂੰ ਕਰ ਕਿਹਾ ਜਾਂਦਾ ਹੈ ਅਤੇ ਹੱਥ ਨਾਲ ਕੀਤੇ ਗਏ ਕੰਮ ਨੂੰ ਕਾਰ ਕਰਨੀ ਕਿਹਾ ਜਾਂਦਾ ਹੈ। ਆਸਾਨ ਸ਼ਬਦਾਂ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਕਿੱਤਾ ਉਸ ਨੂੰ ਕਿਹਾ ਜਾਂਦਾ ਹੈ ਜਿਸ ਕੰਮ ਤੋਂ ਕਿਸੇ ਕਿਰਤ ਦਾ ਨਿਰਮਾਣ ਹੁੰਦਾ ਹੋਵੇ, ਜਿਵੇਂ ਤਰਖਾਣ, ਲੁਹਾਰ, ਸੁਨਿਆਰ ਦੁਆਰਾ ਬਣਾਈਆਂ ਵਸਤੂਆਂ। ਇਸ ਤਰ੍ਹਾਂ ਬਾਜ਼ੀਗਰ ਅਤੇ ਮਰਾਸੀ ਲੋਕਾਂ ਦਾ ਮਨੋਰੰਜਨ ਕਰਨ ਦਾ ਕੰਮ ਕਰਦੇ ਹਨ।
ਅਜਿਹੇ ਕਿੱਤਿਆਂ ਵਿੱਚ ਛੂਹੀ ਜਾ ਸਕਣ ਵਾਲੀ ਕਿਰਤ ਦਾ ਨਿਰਮਾਣ ਨਹੀਂ ਹੁੰਦਾ, ਬਲਕਿ ਇਸ ਕਿਰਤ ਦੁਆਰਾ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ। ਜਿਵੇਂ ਬਾਜ਼ੀਗਰ ਆਪਣੇ ਕਿੱਤੇ ਤੇ ਕਰਤੱਵਾਂ ਨਾਲ ਸਾਡੇ ਮਨ ਨੂੰ ਖੁਸ਼ੀ ਪ੍ਰਦਾਨ ਕਰਦੇ ਹਨ ਤੇ ਉਹਨਾਂ ਦੁਆਰਾ ਦਿਖਾਏ ਗਏ ਕਰਤੱਵ ਨਾਲ ਅਸੀਂ ਆਪਣੇ ਮਨ ਵਿੱਚ ਕਈ ਪ੍ਰਕਾਰ ਦੇ ਦ੍ਰਿਸ਼ ਸਿਰਜਦੇ ਹਾਂ। ਲੋਕ ਕਿੱਤਾ ਪਿਤਾ ਪੁਰਖੀ ਕੰਮ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਨਵੀਂ ਪੀੜ੍ਹੀ ਵਡੇਰਿਆਂ ਤੋਂ ਸਿੱਖਦੀ ਹੈ। ਇਸ ਕਰਕੇ ਹੀ ਲੋਕ ਕਿੱਤਿਆਂ ਵਿੱਚ ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਹੁੰਦੀ ਹੈ, ਜਿਸ ਵਿੱਚ ਉਸਤਾਦ ਸਿਖਾਉਣ ਵਾਲਾ ਅਤੇ ਸ਼ਾਗਿਰਦ ਸਿੱਖਣ ਵਾਲਾ ਹੁੰਦਾ ਹੈ। ਇਸ ਪਰੰਪਰਾ ਵਿੱਚ ਉਸਤਾਦ ਆਪਣੇ ਹੱਥਾਂ ਦੇ ਹੁਨਰ ਨੂੰ ਆਪਣੇ ਸ਼ਾਗਿਰਦ ਨੂੰ ਪੈਸੇ ਲੈ ਕੇ ਜਾਂ ਉਸ ਤੋਂ ਕਿੱਤੇ ਨਾਲ ਸੰਬੰਧਿਤ ਛੋਟੇ-ਮੋਟੇ ਕੰਮ ਕਰਾ ਕੇ ਸਿਖਾਉਂਦਾ ਹੈ। ਲੋਕ ਕਿੱਤੇ ਦੀ ਮੁੱਖ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਹ ਸਮਾਜ ਵਿੱਚ ਰਹਿੰਦੇ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਇਹਨਾਂ ਕਿੱਤਿਆਂ ਦੁਆਰਾ ਹੀ ਸਮਾਜ ਵਿੱਚ ਰਹਿੰਦੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਹਨ, ਜਿਵੇਂ ਖੇਤੀ ਅਤੇ ਘਰੇਲੂ ਲੋੜਾਂ ਲਈ ਤਰਖਾਣ ਤੇ ਲੁਹਾਰ ਦਾ ਕੰਮ। ਇਹ ਆਪਣੇ ਕਿੱਤੇ ਦੁਆਰਾ ਲੋਕਾਂ ਲਈ ਗੱਡਾ, ਸੁਹਾਗਾ, ਹਲ, ਪੰਜਾਲੀ, ਦਾਤਰੀ, ਕਹੀ, ਮਤਲਬ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਖੇਤਾਂ ਵਿੱਚ ਯੂਜ਼ ਹੁੰਦੀਆਂ। ਫਿਰ ਘਰਾਂ ਵਿੱਚ ਇਹ ਕੀ ਬਣਾ ਸਕਦੇ ਨੇ? ਮੰਜਾ, ਪੀੜ੍ਹੀ, ਮਧਾਣੀ, ਸੰਦੂਕ, ਪੰਘੂੜਾ ਆਦਿ ਬਣਾਉਂਦੇ ਹਨ। ਸੁਨਿਆਰਾ ਆਪਣੇ ਕਿੱਤੇ ਦੁਆਰਾ ਲੋਕਾਂ ਲਈ ਗਹਿਣੇ ਤੇ ਘੁਮਿਆਰ ਘਰਾਂ ਵਿੱਚ ਵਰਤਣ ਵਾਲੇ ਭਾਂਡੇ ਤਿਆਰ ਕਰਦੇ ਹਨ। ਕਹਿਣ ਦਾ ਮਤਲਬ ਹੈ ਕਿ ਪਹਿਲਾਂ ਲੋਕੀ ਮਿੱਟੀ ਦੇ ਬਰਤਨ ਜਿਹੜੇ ਸੀ, ਉਹ ਯੂਜ਼ ਕਰਦੇ ਸੀ। ਅੱਜ ਕੱਲ੍ਹ ਸਮਾਂ ਜਿਹੜਾ ਚੇਂਜ ਹੋ ਗਿਆ। ਤੇਲੀ ਬੀਜਾਂ ਵਿੱਚ ਬੀਜ ਕੱਢਣ ਦਾ ਕੰਮ ਕਰਦਾ ਹੈ। ਲੋਕ ਕਿੱਤੇ ਦੀ ਮੁੱਖ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਹ ਹਰ ਇੱਕ ਲਈ ਉਪਯੋਗੀ ਹੁੰਦਾ ਹੈ, ਜਿਵੇਂ ਕਿ ਜੁੱਤੀ ਤੇ ਕੱਪੜੇ ਦੀ ਲੋੜ ਹਰ ਮਨੁੱਖ ਨੂੰ ਹੁੰਦੀ ਹੈ। ਪਿਛਲੀ ਇੱਕ ਸਦੀ ਵਿੱਚ ਸਮਾਜ ਦੇ ਵਿਕਾਸ ਤੇ ਆਬਾਦੀ ਦੇ ਵਧਣ ਕਾਰਨ ਲੋਕ ਕਿੱਤਿਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਹੋਇਆ ਹੈ। ਹੁਣ ਹੱਥਾਂ ਨਾਲ ਕੀਤੇ ਜਾਣ ਵਾਲੇ ਕੰਮਾਂ ਨਾਲ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨਾ ਮੁਸ਼ਕਲ ਹੁੰਦਾ ਹੈ। ਕਿਉਂ ਮੁਸ਼ਕਲ ਹੁੰਦਾ ਹੈ? ਕਿਉਂਕਿ ਵੇਖੋ, ਜਦੋਂ ਸਾਡੇ ਕੋਲ ਰੁਜ਼ਗਾਰ ਹੋ ਗਿਆ, ਲੋਕ ਜਿਹੜੇ ਨੇ ਆਪਣੀ ਫੈਮਿਲੀ ਨੂੰ ਅੱਛੀ ਤਰ੍ਹਾਂ ਪਾਲਣ ਲੱਗੇ, ਆਪਣੇ ਬੱਚਿਆਂ ਨੂੰ ਅੱਛੀ ਅੱਛੀ ਚੀਜ਼ਾਂ ਪ੍ਰੋਵਾਈਡ ਕਰਨ ਲੱਗੇ ਤੇ ਇਹਦੇ ਨਾਲ ਕੀ ਹੋਇਆ ਕਿ ਜਨਸੰਖਿਆ ਵਿੱਚ ਵਾਧਾ ਹੋਇਆ। ਹੁਣ ਜਿਹੜੀ ਲੋੜਾਂ ਵਾ, ਉਹਨੂੰ ਮਨੁੱਖ ਦੇ ਹੱਥਾਂ ਨਾਲ ਕੰਮ ਕਰਕੇ ਪੂਰਾ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਕੀ ਕੀਤਾ ਕਿ ਮਨੁੱਖ ਨੇ ਵਿਗਿਆਨ ਦੀ ਹੈਲਪ ਲਈ ਤੇ ਜਿਹੜਾ ਮਨੁੱਖ ਹੱਥਾਂ ਨਾਲ ਕੰਮ ਕਰਦਾ ਸੀ, ਉਹ ਕੰਮ ਹੁਣ ਮਸ਼ੀਨਾਂ ਕਰਨ ਲੱਗ ਪਈਆਂ, ਠੀਕ ਹੈ। ਕਹਿੰਦੇ ਕਿ ਹੁਣ ਹੱਥਾਂ ਨਾਲ ਕੀਤੇ ਜਾਣ ਵਾਲੇ ਕੰਮਾਂ ਨਾਲ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨਾ ਮੁਸ਼ਕਲ ਹੁੰਦਾ ਜਾ ਰਿਹਾ ਸੀ ਅਤੇ ਲੋਕਾਂ ਅੱਗੇ ਇਹ ਮੁਸ਼ਕਲ ਆਬਾਦੀ ਦੇ ਵਧਣ ਕਾਰਨ ਪੈਦਾ ਹੋ ਰਹੀ ਸੀ। ਮਨੁੱਖ ਨੇ ਵਿਗਿਆਨ ਦੀਆਂ ਨਵੀਆਂ ਕਾਢਾਂ ਨੂੰ ਜਨਮ ਦਿੱਤਾ ਤੇ ਵੱਧ ਹੋ ਰਹੀਆਂ ਲੋੜਾਂ ਦੀ ਪੂਰਤੀ ਲਈ ਮਸ਼ੀਨਾਂ ਦਾ ਸਹਾਰਾ ਲਿਆ।
ਅੱਜ ਕੱਲ੍ਹ ਪੰਜਾਬ ਵਿੱਚ ਲਗਭਗ ਹਰ ਕਿੱਤੇ ਵਿੱਚ ਮਸ਼ੀਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਮਸ਼ੀਨਾਂ ਦੇ ਪ੍ਰਯੋਗ ਨਾਲ ਵਸਤੂਆਂ ਦੇ ਨਿਰਮਾਣ ਵਿੱਚ ਵਾਧਾ ਹੋਇਆ ਹੈ, ਪਰ ਇਸ ਦੇ ਕਾਰਨ ਕਾਰੀਗਰਾਂ ਦੀ ਨਿੱਜੀ ਪਹਿਚਾਣ ਗੁਆਚ ਗਈ ਹੈ ਤੇ ਇਹਨਾਂ ਦੀ ਥਾਂ ਕੰਪਨੀਆਂ ਨੇ ਲੈ ਲਈ ਹੈ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸਮਾਜ ਦੇ ਵਿਕਾਸ ਲਈ ਵਿਗਿਆਨ ਦੀ ਸਹਾਇਤਾ ਲੈਣੀ ਬਹੁਤ ਜ਼ਰੂਰੀ ਹੈ, ਪਰ ਪੰਜਾਬ ਦੇ ਲੋਕ ਕਿੱਤੇ ਨਿਰੰਤਰ ਵਿਕਾਸ ਦੇ ਰਾਹ ਵਿੱਚ ਚੱਲ ਰਹੇ ਹਨ। ਲੋਕ ਕਲਾਵਾਂ ਦਾ ਜਨਮ ਮਨੁੱਖ ਦੁਆਰਾ ਕੀਤੇ ਗਏ ਕੰਮਾਂ ਦੀ ਸਾਦਗੀ ਤੇ ਕਲਾਤਮਿਕ ਗੁਣਾਂ ਵਿੱਚੋਂ ਹੋਈ। ਪ੍ਰਾਚੀਨ ਸਮੇਂ ਤੋਂ ਹੀ ਲੋਕ ਕਲਾਵਾਂ ਮਨੁੱਖ ਦੀ ਮਾਨਸਿਕ ਤ੍ਰਿਪਤੀ ਦਾ ਸਾਧਨ ਬਣੀਆਂ ਹਨ। ਮਾਨਸਿਕ ਤ੍ਰਿਪਤੀ ਦਾ ਮਤਲਬ ਹੈ ਕਿ ਜਦੋਂ ਇੱਕ ਮਨੁੱਖ ਆਪਣੀ ਫੈਮਿਲੀ ਨੂੰ ਚੰਗੀਆਂ ਚੀਜ਼ਾਂ ਪ੍ਰੋਵਾਈਡ ਕਰਦਾ ਆਪਣੇ ਚੰਗੇ ਰੁਜ਼ਗਾਰ ਦੁਆਰਾ, ਆਪਣੀ ਜੋਬ ਦੁਆਰਾ, ਤੇ ਉਹ ਸੰਤੁਸ਼ਟ ਹੁੰਦਾ ਕਿ ਮੈਂ ਆਪਣੀ ਫੈਮਿਲੀ ਨੂੰ ਵੈਲ ਸਟੈਂਡ ਕਰ ਰਿਹਾ, ਮੈਂ ਆਪਣੀ ਫੈਮਿਲੀ ਦੀਆਂ ਸਾਰੀਆਂ ਨੀਡਸ ਜਿਹੜੀਆਂ ਪੂਰੀਆਂ ਕਰ ਰਿਹਾ, ਜਿਸ ਕਰਕੇ ਮਨੁੱਖ ਨੂੰ ਮਾਨਸਿਕ ਤ੍ਰਿਪਤੀ ਹੁੰਦੀ ਹੈ। ਠੀਕ ਹੈ। ਸਿੰਧ ਘਾਟੀ ਦੀ ਖੁਦਾਈ ਵਿੱਚੋਂ ਮਿਲੀਆਂ ਮੂਰਤੀਆਂ, ਗਹਿਣੇ, ਠੀਕਰ ਮੋਹਰਾਂ ਉੱਤੇ ਉੱਭਰੇ ਚਿੱਤਰ, ਮਿੱਟੀ ਦੇ ਭਾਂਡਿਆਂ ਉੱਪਰ ਹੋਈ ਚਿੱਤਰਕਾਰੀ ਦੇ ਨਮੂਨੇ ਤੇ ਨਾਚੀ ਦੀ ਮੂਰਤੀ ਪੰਜਾਬ ਦੀ ਪੁਰਾਤਨ ਲੋਕ ਕਲਾ ਦੀ ਗਵਾਹੀ ਹਨ। ਜਿਹੜੀ ਕਲਾ ਕਿਸੇ ਸੱਭਿਅਤਾ ਦੇ ਮਨੁੱਖ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੇ ਹੋਏ ਅਤੇ ਵਿਰਸੇ ਵਿੱਚ ਪ੍ਰਾਪਤ ਹੋਈ ਹੋਵੇ ਤਾਂ ਉਸ ਨੂੰ ਲੋਕ ਕਲਾ ਕਿਹਾ ਜਾਂਦਾ ਹੈ। ਜਿਵੇਂ ਜਿਵੇਂ ਲੋਕ ਕਲਾ ਵਿੱਚ ਨਿਖਾਰ ਆਉਂਦਾ ਗਿਆ, ਤਿਵੇਂ ਤਿਵੇਂ ਇਸ ਦੇ ਨਿਯਮ ਬਣਦੇ ਗਏ, ਜੋ ਕਲਾ ਦਾ ਸ਼ਾਸਤਰ ਬਣ ਜਾਂਦੇ ਹਨ, ਜਿਸ ਕਾਰਨ ਇਸ ਨੂੰ ਸ਼ਾਸਤਰੀ ਕਲਾ ਕਿਹਾ ਜਾਣ ਲੱਗ ਪਿਆ। ਸ਼ਾਸਤਰੀ ਕਲਾ ਲਈ ਭਾਵੇਂ ਕੁਝ ਨਿਯਮ ਬਣਾਏ ਗਏ ਹਨ, ਪਰ ਇਹ ਨਿਯਮ ਲਚਕੀਲੇ ਹੁੰਦੇ ਹਨ। ਲਚਕੀਲੇ ਮਤਲਬ ਇਹਨਾਂ ਵਿੱਚ ਵਾਧਾ ਘਾਟਾ ਕੀਤਾ ਜਾ ਸਕਦਾ ਹੈ ਅਤੇ ਇਹਨਾਂ ਕਲਾਵਾਂ ਵਿੱਚੋਂ ਮਨੋਰੰਜਨ ਦੇ ਗੁਣ ਵੀ ਮਿਲਦੇ ਹਨ। ਪੰਜਾਬ ਵਿੱਚ ਲੋਕ ਕਲਾਵਾਂ ਦੀਆਂ ਸਿਰਜਕ ਇਸਤਰੀਆਂ ਰਹੀਆਂ ਹਨ। ਬਾਗ ਫੁਲਕਾਰੀ ਦੀ ਕਢਾਈ, ਭਾਂਡੇ ਰੱਖਣ ਲਈ ਪੜਛੱਤੀਆਂ, ਹਾਰੇ, ਭੜੋਲੇ, ਚੁੱਲ੍ਹੇ ਚੌਂਕੇ ਉੱਤੇ ਜਾਂ ਕੰਧਾਂ ਉੱਤੇ ਮਿੱਟੀ, ਪਾਂਡੋ ਮਿੱਟੀ, ਨੀਲ ਚੂਨੇ, ਹਿਰਮਚੀ, ਹਲਦੀ, ਕਾਲਖ ਜਾਂ ਪੀਲੀ ਮਿੱਟੀ ਦੇ ਘੋਲ ਤੋਂ ਬਣੇ ਸਾਂਝੀ ਤੇ ਅਰੋਹੀ ਦੇ ਚਿੱਤਰ ਤੇ ਹੋਰ ਕਈ ਪ੍ਰਕਾਰ ਦੇ ਨਮੂਨੇ ਆਦਿ ਪੰਜਾਬ ਦੀਆਂ ਇਸਤਰੀਆਂ ਦੀਆਂ ਲੋਕ ਕਲਾਵਾਂ ਹਨ, ਜਿਨ੍ਹਾਂ ਦੀ ਸਮੱਗਰੀ ਉਹ ਆਪਣੇ ਚੌਗਿਰਦੇ ਤੋਂ ਹੀ ਪ੍ਰਾਪਤ ਕਰਦੀਆਂ ਹਨ। ਕਹਿਣ ਦਾ ਮਤਲਬ ਕਿ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਸਤੇ ਉਹਨਾਂ ਨੂੰ ਕੋਈ ਸਪੈਸ਼ਲ ਯਤਨ ਨਹੀਂ ਕਰਨਾ ਪੈਂਦਾ, ਇਹ ਸਾਰਾ ਮਟੀਰੀਅਲ ਜਿਹੜਾ ਉਹਨਾਂ ਨੂੰ ਆਪਣੇ ਇਰਦ ਗਿਰਦ ਹੀ ਮਿਲ ਜਾਂਦਾ ਹੈ। ਪੰਜਾਬ ਦੀਆਂ ਇਹ ਕਲਾਵਾਂ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਕਲਾ ਦੇ ਨਮੂਨੇ ਹਨ। ਬਾਗ ਤੇ ਫੁਲਕਾਰੀ ਪੰਜਾਬ ਦੀ ਲੋਕ ਕਲਾ ਵਿੱਚ ਵਿਸ਼ੇਸ਼ ਸਥਾਨ ਰੱਖਦੇ ਹਨ। ਬਾਗ ਦੀ ਕਢਾਈ ਖੱਦਰ ਦੇ ਕੱਪੜੇ ਉੱਤੇ ਰੰਗ ਬਰੰਗੇ ਧਾਗਿਆਂ ਨਾਲ ਕੀਤੀ ਜਾਂਦੀ ਹੈ। ਇਸ ਕਢਾਈ ਵਿੱਚ ਕੋਈ ਥਾਂ ਖਾਲੀ ਨਹੀਂ ਰਹਿੰਦੀ। ਕਹਿਣ ਦਾ ਮਤਲਬ ਕਿ ਇੰਨਾ ਸੰਘਣਾ ਕੱਢਿਆ ਜਾਂਦਾ ਕਿ ਜਿਸ ਤਰ੍ਹਾਂ ਇੱਕ ਬਾਗ ਦੇ ਵਿੱਚ ਬਹੁਤ ਸਾਰੇ ਦਰਖਤ ਲੱਗੇ ਹੁੰਦੇ ਹਨ ਤੇ ਜਦੋਂ ਅਸੀਂ ਉੱਪਰ ਦੀ ਵੇਖਦੇ ਹਾਂ, ਠੀਕ ਹੈ, ਜਦੋਂ ਅਸੀਂ ਉੱਪਰ ਦੀ ਵੇਖਦੇ ਹਾਂ, ਨਜ਼ਰ ਮਾਰਦੇ ਹਾਂ, ਤਾਂ ਇਸ ਤਰ੍ਹਾਂ ਲੱਗਦਾ ਕਿ ਕੋਈ ਚਾਦਰ ਜਿਹੀ ਵਿਛੀ ਹੁੰਦੀ ਹੈ। ਠੀਕ ਹੈ। ਇਸ ਕਢਾਈ ਵਿੱਚ ਕੋਈ ਥਾਂ ਖਾਲੀ ਨਹੀਂ ਹੁੰਦੀ।
ਇਸ ਕਢਾਈ ਲਈ ਗੂੜ੍ਹੇ ਰੰਗ ਦੇ ਰੇਸ਼ਮੀ ਧਾਗੇ ਵਰਤੇ ਜਾਂਦੇ ਹਨ। ਫੁਲਕਾਰੀ ਦੀ ਕਢਾਈ ਵੀ ਖੱਦਰ ਦੇ ਕੱਪੜੇ ਉੱਤੇ ਰੰਗ ਬਰੰਗੇ ਧਾਗਿਆਂ ਨਾਲ ਕੱਢੀ ਜਾਂਦੀ ਹੈ। ਇਹ ਕਢਾਈ ਕੱਪੜੇ ਦੇ ਪੁੱਠੇ ਪਾਸਿਓਂ ਕੀਤੀ ਜਾਂਦੀ ਹੈ। ਇਸ ਦੇ ਕਈ ਰੂਪ ਹਨ। ਵਿੱਚ ਚੋਪ, ਤਿਲਪੱਤਰਾ ਤੇ ਨੀਲਕ ਪ੍ਰਸਿੱਧ ਹਨ। ਚੋਪ ਤੇ ਸੁੱਭਰ ਵਿਆਹ ਦੀਆਂ ਫੁਲਕਾਰੀਆਂ ਹਨ। ਸੁੱਭਰ ਫੁਲਕਾਰੀ ਨਾਨਕਿਆਂ ਵੱਲੋਂ ਵਿਆਹ ਵਾਲੀ ਕੁੜੀ ਨੂੰ ਫੇਰਿਆਂ ਸਮੇਂ ਦਿੱਤੀ ਜਾਂਦੀ ਹੈ। ਤਿਲਪੱਤਰਾ ਸਧਾਰਨ ਕਿਸਮ ਦੀ ਫੁਲਕਾਰੀ ਹੈ। ਨੀਲਕ ਦੀ ਕਢਾਈ ਨੀਲੇ ਰੰਗ ਦੇ ਖੱਦਰ ਉੱਤੇ ਪੀਲੇ ਜਾਂ ਲਾਲ ਰੰਗ ਦੇ ਧਾਗੇ ਨਾਲ ਕੀਤੀ ਜਾਂਦੀ ਹੈ। ਫੁਲਕਾਰੀ ਦੀ ਕਢਾਈ ਵਿੱਚ ਘੁੰਗਟ ਬਾਗ ਦਾ ਵਿਸ਼ੇਸ਼ ਸਥਾਨ ਹੈ। ਦੀ ਕਢਾਈ ਤਿਕੋਣੇ ਨਮੂਨੇ ਵਿੱਚ ਸਿਰ ਅਤੇ ਮੱਥੇ ਉੱਪਰ ਆਉਣ ਵਾਲੇ ਹਿੱਸੇ ਉੱਪਰ ਕੀਤੀ ਜਾਂਦੀ ਹੈ। ਫੁਲਕਾਰੀ ਕਢਾਈ ਦੀਆਂ ਸਾਰੀਆਂ ਵੰਨਗੀਆਂ ਹੀ ਖੱਦਰ ਦੇ ਕੱਪੜੇ ਨਾਲ ਸੰਬੰਧ ਰੱਖਦੀਆਂ ਹਨ। ਸਧਾਰਨ ਖੱਦਰ ਤੋਂ ਬਿਨਾਂ ਲਾਲ ਰੰਗ ਦਾ ਮੁਲਾਇਮ ਖੱਦਰ ਵੀ ਇਸਤੇਮਾਲ ਕੀਤਾ ਜਾਂਦਾ ਸੀ, ਜਿਸ ਨੂੰ ਹਲਵਾਨ ਕਿਹਾ ਜਾਂਦਾ ਸੀ। ਇਸ ਕਢਾਈ ਲਈ ਰੰਗਦਾਰ ਰੇਸ਼ਮੀ ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਨਾਲੇ, ਨੁਵਾਰ, ਪੱਖੀਆਂ ਦੀ ਬੁਣਤੀ, ਰੁਮਾਲਾਂ ਦੀ ਕਢਾਈ, ਮਿੱਟੀ ਦੇ ਭਾਂਡੇ, ਕਾਗਜ਼ ਜਾਂ ਗੱਤਾ ਮਿਲਾ ਕੇ ਬਣਾਏ ਬੋਹੀਏ, ਗੋਟੇ ਆਦਿ ਪੰਜਾਬ ਦੀ ਲੋਕ ਕਲਾ ਦੇ ਅੰਗ ਹਨ। ਸਧਾਰਨ ਵਸਤੂਆਂ ਜਦੋਂ ਲੋਕ ਕਲਾ ਦੀ ਵੰਨਗੀ ਵਿੱਚ ਢਲ ਕੇ ਪੇਸ਼ ਹੁੰਦੀਆਂ ਹਨ, ਤਾਂ ਇਹਨਾਂ ਤੋਂ ਪੰਜਾਬ ਦੀ ਲੋਕ ਕਲਾ ਦਾ ਗੌਰਵ ਪਤਾ ਲੱਗਦਾ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਸੀਂ ਇਹ ਜਿਹੜਾ ਲੈਸਨ ਹੈ, ਸਾਡਾ ਲੇਖ ਹੈ, ਇਹਨੂੰ ਅੱਛੀ ਤਰ੍ਹਾਂ ਸੁਣ ਲੈਣਾ, ਤਾਂ ਜੋ ਕੁਐਸਚਨ ਆਨਸਰ ਕਰਦੇ ਸਮੇਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਮਿਲਦੇ ਆ ਨੈਕਸਟ ਵੀਡੀਓ 'ਚ। Take care.